ਗੱਲ ਕਰੀਏ, ਕੋਲੇਸਟ੍ਰੋਲ ਖਰਾਬ ਹੋ ਰਿਹਾ ਹੈ, ਸਟ੍ਰੈਸ ਹੋ ਰਹੀ ਹੈ, ਇੰਡਾਈਜੈਸ਼ਨ ਹੋ ਰਿਹਾ ਹੈ, ਇਹ ਕੁਝ ਠੰਡ ਜਦੋਂ ਆਉਂਦੀ ਹੈ ਉਸ ਟਾਈਮ ਹਾਰਟ ਅਟੈਕ ਦੇ ਕੇਸਿਸ ਹੋਰ ਵੱਧ ਜਾਂਦੇ ਹੈ, ਕਿਉਂਕਿ ਜਿਨ੍ਹਾਂ ਦੇ ਕੋਲੇਸਟ੍ਰੋਲ ਜੰਮਿਆ ਹੋਇਆ ਹੈ, ਹਾਰਟ ਦੀ ਪ੍ਰੋਬਲਮ ਹੈਗੀ, ਉਹ ਠੰਡ 'ਚ ਵਾਕ ਕਰਨ ਵਾਸਤੇ ਜਾਂਦੇ ਆ। ਬੋਡੀ ਨੇ ਗਰਮੀ ਦੇਣੀ ਹੈ, ਬਲੱਡ ਗਰਮ ਹੁੰਦਾ ਹੈ। ਬਾਹਰ ਟੈਂਪਰੇਚਰ ਹੈ ਦਸ ਡਿਗਰੀ, ਪੰਜ ਡਿਗਰੀ, ਚਾਰ ਡਿਗਰੀ, ਅੰਦਰ ਸਾਡੇ ਬਲੱਡ ਦਾ ਟੈਂਪਰੇਚਰ ਹੈ ਸੈਂਤੀ ਡਿਗਰੀ। ਉਹਨੂੰ ਮੈਨੇਜ ਕਰਨ ਵਾਸਤੇ ਬੋਡੀ ਕੰਮ ਜ਼ਿਆਦਾ ਕਰਦੀ ਹੈ, ਹਾਰਟ ਜ਼ਿਆਦਾ ਕੰਮ ਕਰਦਾ ਹੈ, ਹਾਰਮੋਨਸ ਛੇਤੀ ਰਿਲੀਜ਼ ਹੁੰਦੇ ਹੈ, ਉਹਦੇ ਕਰਕੇ ਵੀ ਅਟੈਕ ਦੇ ਕੇਸਿਸ ਵੱਧ ਜਾਂਦੇ ਆ। ਤੇ ਅਗਰ ਆਪਾਂ ਇਹ ਸਾਰੀ ਚੀਜ਼ਾਂ ਨੂੰ ਕੰਸੋਲੀਡੇਟ ਕਰੀਏ, ਕੋਈ ਨਾ ਕੋਈ ਐਸੀ ਚੀਜ਼ ਆਪਣੀ ਡਾਈਟ 'ਚ ਐਡ ਕਰ ਲਈਏ ਜਿਹੜੀ ਚੀਜ਼ ਤੁਹਾਡੇ ਹਾਰਟ ਨੂੰ ਪ੍ਰੋਟੈਕਟ ਰੱਖੇ, ਜਿਹੜੀ ਤੁਹਾਡੇ ਸਟ੍ਰੈਸ ਲੈਵਲ ਨੂੰ ਪ੍ਰੋਟੈਕਟ ਰੱਖੇ, ਜਿਹੜੀ ਤੁਹਾਡੇ ਡਾਈਜੈਸਟਿਵ ਸਿਸਟਮ ਨੂੰ ਪ੍ਰੋਟੈਕਟ ਰੱਖੇ, ਕੋਈ ਐਸੀ ਚੀਜ਼ ਅਗਰ ਐਡ ਕਰ ਲਈਏ ਤੇ ਆਪਾਂ ਇਹਦੇ ਤੋਂ ਬਚ ਸਕਨੇ ਆ। ਮੇਰੀ ਤੇ ਹਰ ਸੁਣਨ ਵਾਲੇ ਨਾਲ ਇੱਕ ਹੀ ਦਰਖਾਸਤ ਹੈਗੀ ਕਿ ਇਹ ਚੀਜ਼ ਜ਼ਰੂਰ ਦੇਖੋ, ਤੁਸੀਂ ਲਾਸਟ ਇੱਕ ਹਫ਼ਤੇ ਦੇ ਅੰਦਰ ਕੀ ਖਾਧਾ ਹੈ, ਤੁਸੀਂ ਕਿੰਨਾ ਕੁ ਗੰਦ ਖਾਧਾ ਹੈ ਬਾਜ਼ਾਰ ਤੋਂ, ਡੈਡ ਬਿਲਕੁਲ ਬਾਸੀ ਖਾਣਾ ਖਾਈ ਜਾਂਦੇ ਆ, ਉਬਾਲ ਉਬਾਲ ਕੇ ਚੀਜ਼ਾਂ ਖਾਈ ਜਾਂਦੇ ਆ, ਰਾਤ ਦੀ ਚੀਜ਼ ਸਵੇਰੇ ਗਰਮ ਕਰ ਲਈ, ਤਿੰਨ ਦਿਨ ਪੁਰਾਣੀ ਚੀਜ਼ਾਂ ਹੈ ਉਹੀ ਖਾਈ ਜਾਂਦੇ ਆ। ਔਰ ਉਹਦੇ ਨਾਲ ਹੀ ਤੁਸੀਂ ਇਹ ਲਿਖਣਾ ਹੈ, ਇੱਕ ਹਫ਼ਤੇ 'ਚ ਤੁਸੀਂ ਐਵੇਂ ਦੀ ਕਿਹੜੀ ਚੀਜ਼ ਖਾਧੀ ਹੈ ਜਾਂ ਪੀਤੀ ਹੈ ਜਿਹੜੀ ਤੁਹਾਡੀ ਬੋਡੀ ਨੂੰ ਡੀਟੌਕਸੀਫਾਈ ਕਰੇ। ਫਰੂਕੀ ਸਾਹਿਬ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਮੇਰੇ ਸੁਣਨ ਵਾਲੇ ਭਰਾਵਾਂ ਨੂੰ, ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ, ਹਾਰਟ ਦੀ ਪ੍ਰੋਬਲਮ ਤੇ ਵੱਧਦੀ ਰਹੀ ਹੈ। ਅਸੀਂ ਅਗਰ ਗੱਲ ਕਰੀਏ, ਕੋਲੇਸਟ੍ਰੋਲ ਖਰਾਬ ਹੋ ਰਿਹਾ ਹੈ, ਸਟ੍ਰੈਸ ਹੋ ਰਹੀ ਹੈ, ਇੰਡਾਈਜੈਸ਼ਨ ਹੋ ਰਿਹਾ ਹੈ, ਨੌਕਰੀ ਦਾ ਟਾਈਮ ਰਾਤ ਦਾ ਹੋ ਗਿਆ, ਬੱਚੇ ਰਾਤੀ ਕੰਮ ਕਰੀ ਜਾਂਦੇ ਆ। ਦੂਜਾ ਸਟ੍ਰੈਸ ਲੈਵਲ ਇੰਨਾ ਵੱਧ ਗਿਆ ਜਿਹਦੇ ਕਰਕੇ ਉਹਨਾਂ ਦਾ ਹਾਰਟ ਦੀ ਪੰਪਿੰਗ ਵੱਧ ਗਈ ਹੈ। ਉਹਦੇ ਕਰਕੇ ਅੱਛਾ ਜਿਮ ਜਾਣ ਲੱਗ ਗਏ, ਸਟੀਰੋਇਡ ਲੈਣ ਲੱਗ ਗਏ, ਐਸੀ ਚੀਜ਼ਾਂ ਖਾਣ ਲੱਗ ਗਏ ਜਿਹੜੀ ਬੋਡੀ ਬਿਲਡਿੰਗ ਵਾਸਤੇ ਜ਼ਰੂਰੀ ਹੈ, ਪਰ ਉਹ ਕਿਤੇ ਨਾ ਕਿਤੇ ਹਾਰਟ ਨੂੰ ਨੁਕਸਾਨ ਪਹੁੰਚਾ ਰਹੀਆਂ। ਕੁਛ ਇੱਕ ਡਾਟਾ ਇਹ ਵੀ ਆ ਰਿਹਾ ਹੈ ਕਿ ਕੋਵਿਡ ਵੈਕਸੀਨੇਸ਼ਨ ਕਰਕੇ ਵੀ ਕੁਛ ਇੰਕਰੀਜ਼ ਹੋਇਆ, ਪਰ ਅਜੇ ਸ਼ੋਰਟੀ ਤੇ ਨਹੀਂ ਹੋਈ, ਪਰ ਉਹ ਵੀ ਇੱਕ ਡਾਟਾ ਇੱਕ ਪਾਸੇ ਪੈਰਲਲੀ ਚੱਲ ਰਿਹਾ ਕਿ ਉਹਦੇ ਨਾਲ ਵੀ ਹਾਰਟ ਦੀ ਪ੍ਰੋਬਲਮ ਜਿਨ੍ਹਾਂ ਨੇ ਟੀਕੇ ਲਵਾਏ ਨੇ, ਉਹ ਇੱਕ ਚੱਲ ਰਹੀ ਹੈ, ਅਜੇ ਸਟੱਡੀ ਚੱਲ ਰਹੀ ਹੈ, ਕਿਉਂਕਿ ਉਸ ਟਾਈਮ ਟੀਕੇ ਤੇ ਆ ਗਏ, ਪਰ ਅਜੇ ਸਟੱਡੀ ਤੇ ਇਨ ਪ੍ਰੋਸੈਸ ਹੈਗੀ।
ਜਿਹਨੇ ਟੀਕੇ ਲਵਾਏ ਨੇ।
ਪਰ ਇਹ ਗੱਲ ਸੱਚ ਹੈ ਕਿ ਕੇਸ ਵਧੇ ਹੈ, ਹਾਰਟ ਅਟੈਕ ਦੇ ਵਧੇ ਹੈ। ਕੁਝ ਠੰਡ ਜਦੋਂ ਆਉਂਦੀ ਹੈ ਉਸ ਟਾਈਮ ਹਾਰਟ ਅਟੈਕ ਦੇ ਕੇਸਿਸ ਹੋਰ ਵੱਧ ਜਾਂਦੇ ਹੈ, ਕਿਉਂਕਿ ਜਿਨ੍ਹਾਂ ਦੇ ਕੋਲੇਸਟ੍ਰੋਲ ਜੰਮਿਆ ਹੋਇਆ, ਹਾਰਟ ਦੀ ਪ੍ਰੋਬਲਮ ਹੈਗੀ, ਉਹ ਠੰਡ 'ਚ ਵਾਕ ਕਰਨ ਵਾਸਤੇ ਜਾਂਦੇ ਆ। ਬੋਡੀ ਨੇ ਗਰਮੀ ਦੇਣੀ ਹੈ, ਬਲੱਡ ਗਰਮ ਹੁੰਦਾ ਹੈ। ਬਾਹਰ ਟੈਂਪਰੇਚਰ ਹੈ ਦਸ ਡਿਗਰੀ, ਪੰਜ ਡਿਗਰੀ, ਚਾਰ ਡਿਗਰੀ, ਅੰਦਰ ਸਾਡੇ ਬਲੱਡ ਦਾ ਟੈਂਪਰੇਚਰ ਹੈ ਸੈਂਤੀ ਡਿਗਰੀ। ਉਹਨੂੰ ਮੈਨੇਜ ਕਰਨ ਵਾਸਤੇ ਬੋਡੀ ਕੰਮ ਜ਼ਿਆਦਾ ਕਰਦੀ ਹੈ, ਹਾਰਟ ਜ਼ਿਆਦਾ ਕੰਮ ਕਰਦਾ ਹੈ, ਹਾਰਮੋਨਸ ਛੇਤੀ ਰਿਲੀਜ਼ ਹੁੰਦੇ ਹੈ, ਉਹਦੇ ਕਰਕੇ ਵੀ ਅਟੈਕ ਦੇ ਕੇਸਿਸ ਵੱਧ ਜਾਂਦੇ ਆ। ਈਵਨ ਕਿ ਯੂ ਐਸ ਦਾ ਡਾਟਾ ਵੀ ਹੈ, ਮੰਡੇ ਮਾਰਨਿੰਗ ਚਾਰ ਵਜੇ ਮੈਕਸਿਮਮ ਹਾਰਟ ਅਟੈਕ ਆਉਣ ਦੇ ਚਾਂਸਸ ਹੁੰਦੇ ਆ, ਇੰਨਾ ਵੀ ਡਾਟਾ ਹੈਗਾ। ਤੇ ਅਗਰ ਆਪਾਂ ਇਹ ਸਾਰੀ ਚੀਜ਼ਾਂ ਨੂੰ ਕੰਸੋਲੀਡੇਟ ਕਰੀਏ, ਕੋਈ ਨਾ ਕੋਈ ਐਸੀ ਚੀਜ਼ ਆਪਣੀ ਡਾਈਟ 'ਚ ਐਡ ਕਰ ਲਈਏ ਜਿਹੜੀ ਚੀਜ਼ ਤੁਹਾਡੇ ਹਾਰਟ ਨੂੰ ਪ੍ਰੋਟੈਕਟ ਰੱਖੇ, ਜਿਹੜੀ ਤੁਹਾਡੇ ਸਟ੍ਰੈਸ ਲੈਵਲ ਨੂੰ ਪ੍ਰੋਟੈਕਟ ਰੱਖੇ, ਜਿਹੜੀ ਤੁਹਾਡੇ ਡਾਈਜੈਸਟਿਵ ਸਿਸਟਮ ਨੂੰ ਪ੍ਰੋਟੈਕਟ ਰੱਖੇ। ਕੋਈ ਐਸੀ ਚੀਜ਼ ਅਗਰ ਐਡ ਕਰ ਲਈਏ ਤੇ ਆਪਾਂ ਇਹਦੇ ਤੋਂ ਬਚ ਸਕਨੇ ਆ। ਮੇਰੀ ਤੇ ਹਰ ਸੁਣਨ ਵਾਲੇ ਨਾਲ ਇੱਕ ਹੀ ਦਰਖਾਸਤ ਹੈਗੀ, ਇੱਕ ਹੀ ਗੁਜ਼ਾਰਿਸ਼ ਹੈਗੀ, ਇੱਕ ਹੀ ਮੈਂ ਹੱਥ ਬੰਨ੍ਹ ਕੇ ਰਿਕੁਐਸਟ ਕਰ ਰਿਹਾ ਕਿ ਇਹ ਚੀਜ਼ ਜ਼ਰੂਰ ਦੇਖੋ, ਤੁਸੀਂ ਲਾਸਟ ਇੱਕ ਹਫ਼ਤੇ ਦੇ ਅੰਦਰ ਕੀ ਖਾਧਾ, ਤੁਸੀਂ ਕਿੰਨਾ ਕੁ ਗੰਦ ਖਾਧਾ ਬਾਜ਼ਾਰ ਤੋਂ, ਕਿੰਨੀ ਕੁ ਗੰਦੀ ਚੀਜ਼ਾਂ ਆਪਣੇ ਸਰੀਰ ਵਿੱਚ ਪਾਈਆਂ।
ਓਕੇ।
ਇਹ ਕੋਈ ਡਸਟਬਿਨ ਥੋੜ੍ਹੀ ਹੈ, ਤੁਸੀਂ ਜੋ ਆਉਂਦਾ ਬਰਗਰ ਆਉਂਦਾ, ਪੀਜ਼ਾ ਆਉਂਦਾ, ਤੁਹਾਡੇ ਸਰੀਰ ਵਿੱਚ ਤੁਸੀਂ ਸੁੱਟੀ ਜਾਂਦੇ ਹੋ।
ਹੂੰ। ਡੈਡ ਭੋਜਨ।
ਡੈੱਡ ਬਿਲਕੁਲ ਬਾਸੀ ਖਾਣਾ ਖਾਈ ਜਾਂਦੇ ਆ, ਉਬਾਲ ਉਬਾਲ ਕੇ ਚੀਜ਼ਾਂ ਖਾਈ ਜਾਂਦੇ ਆ, ਰਾਤ ਦੀ ਚੀਜ਼ ਸਵੇਰੇ ਗਰਮ ਕਰ ਲਈ, ਤਿੰਨ ਦਿਨ ਪੁਰਾਣੀ ਚੀਜ਼ਾਂ ਹੈ ਉਹੀ ਖਾਈ ਜਾਂਦੇ ਆ। ਉਹ ਸਾਰਾ ਗੰਦ ਤੁਸੀਂ ਆਪਣੇ ਅੰਦਰ ਪਾ ਰਹੇ ਹੋ।
ਹੂੰ।
ਇੱਕ ਹਫਤਾ ਆਪਣਾ ਕਾਗਜ਼ ਪੈਨ ਲੈ ਕੇ ਇਹਨੂੰ ਲਿਖੋ, ਲਾਸਟ ਇੱਕ ਹਫਤੇ 'ਚ ਕੀ ਖਾਧਾ ਹੈ, ਔਰ ਉਹਦੇ ਨਾਲ ਹੀ ਤੁਸੀਂ ਇਹ ਲਿਖਣਾ ਹੈ ਇੱਕ ਹਫਤੇ 'ਚ ਤੁਸੀਂ ਐਵੇਂ ਦੀ ਕਿਹੜੀ ਚੀਜ਼ ਖਾਧੀ ਹੈ ਜਾਂ ਪੀਤੀ ਹੈ ਜਿਹੜੀ ਤੁਹਾਡੀ ਬੋਡੀ ਨੂੰ ਡੀਟੌਕਸੀਫਾਈ ਕਰੇ। ਮੈਂ ਤੇ ਹਰ ਵਾਰੀ ਦੱਸਣਾ ਹੁੰਨਾ ਬਈ ਕੋਈ ਐਸਾ ਕਾੜਾ ਜ਼ਰੂਰ ਬਣਾ ਲਓ।
ਠੀਕ ਹੈ।
ਮੈਂ ਇੱਕ ਘਰ ਦਾ ਕਾੜਾ ਦੱਸ ਦਿੰਦਾ ਤੁਹਾਨੂੰ।
ਠੀਕ ਹੈ ਜੀ।
ਬਿਲਕੁਲ ਦਾਲਚੀਨੀ ਹੈ, ਸੌਂਫ ਹੈ, ਜੀਰਾ ਹੈ, ਅਜਵੈਨ ਹੈ, ਹਲਦੀ ਹੈ, ਲੌਂਗ ਹੈ, ਇਲਾਇਚੀ ਹੈ। ਇਲਾਇਚੀ ਕੀ ਹੈ? ਹਾਰਟ ਦੇ ਉੱਤੇ ਕੰਮ ਕਰਦੀ ਹੈ।
ਠੀਕ ਹੈ।
ਜੀਰਾ ਅਜਵੈਨ ਕੀ ਹੈ? ਡਾਈਜੈਸ਼ਨ ਦੇ ਉੱਤੇ ਕੰਮ ਕਰਦਾ, ਲੀਵਰ ਨੂੰ ਬਚਾ ਕੇ ਰੱਖਦਾ ਹੈ। ਦਾਲਚੀਨੀ ਕੀ ਹੈ? ਫੇਫੜਿਆਂ ਦੇ ਉੱਤੇ ਕੰਮ ਕਰਦੀ ਹੈ। ਇਹਨਾਂ ਉਹ ਇਹਨਾਂ ਨੂੰ ਕੁੱਟ ਲਓ ਭਾਈ, ਸਾਰੀ ਚੀਜ਼ਾਂ ਕੁੱਟ ਕੇ ਇੱਕ ਚਮਚ ਪਾ ਕੇ ਪੀ ਲਓ। ਜੇ ਨਹੀਂ ਬਣਾ ਹੁੰਦਾ ਸਾਡੇ ਤੋਂ ਲੈ ਲਓ, ਅਸੀਂ ਜੜੀ ਬੂਟੀਆਂ ਵਾਲਾ ਦੇ ਦਾਂਗੇ। ਇਹ ਤੇ ਕਿਚਨ ਦੀਆਂ ਚੀਜ਼ਾਂ, ਦਾਲਚੀਨੀ ਹੈ, ਲੌਂਗ ਹੈ, ਇਲਾਇਚੀ ਹੈ, ਆਪਣਾ ਹਲਦੀ ਹੈ, ਅਜਵੈਨ, ਜੀਰਾ, ਸੌਂਫ ਹੈ, ਸੱਤ ਚੀਜ਼ਾਂ ਹੈ। ਸੱਤੋਂ ਦੀ ਸੱਤੋਂ ਕੁੱਟ ਕੇ ਇੱਕ ਚਮਚ ਪਾਣੀ ਚ ਪਾਓ, ਰਾਤ ਨੂੰ ਭਿਗੋ ਕੇ ਰੱਖ ਦਿਓ, ਸਵੇਰੇ ਉਬਾਲ ਲਓ, ਉਹਨੂੰ ਇੱਕ ਵਾਰੀ ਪੀ ਲਓ, ਬੋਡੀ ਡਿਟੌਕਸੀਫਾਈ ਹੋਏਗੀ।
ਓਕੇ।
ਅੰਦਰੋਂ ਕੁਛ ਨਾ ਕੁਛ ਪੋਇਜ਼ਨ ਹੈ ਜਿਹੜਾ, ਟੌਕਸਿਨਸ ਹੈ ਜਿਹੜੇ, ਜ਼ਹਿਰ ਬਣਿਆ ਜਿਹੜਾ ਤੁਹਾਡੇ ਸਰੀਰ ਦੇ ਅੰਦਰ, ਉਹ ਬਾਹਰ ਨਿਕਲੇਗਾ।
ਠੀਕ ਹੈ।
ਜੇ ਨਹੀਂ ਲੈ ਸਕਦੇ, ਜੜੀ ਬੂਟੀਆਂ ਲੈਣ ਦਾ ਮਨ ਹੈ, ਫਿਰ ਚਾਲੀ ਤੋਂ ਵੱਧ ਜੜੀ ਬੂਟੀ ਨਾਲ ਅਸੀਂ ਇਹ ਫਾਰਮੂਲਾ ਤਿਆਰ ਕੀਤਾ ਹੋਇਆ, ਜਿਹੜਾ ਦਿਮਾਗ ਦੀ ਜੜੀ ਬੂਟੀ ਹੈ, ਬ੍ਰਹਮੀ ਹੈ, ਜਟਾਮਾਸੀ ਹੈ, ਪੁਸ਼ ਇਹ ਚੀਜ਼ਾਂ ਸਾਰੀਆਂ ਪਾਈਆਂ।
ਠੀਕ ਹੈ।
ਹਾਰਟ ਵਾਸਤੇ ਅਸੀਂ ਪੁਸ਼ਕਰ ਮੂਲ, ਅਰਜੁਨ ਛਾਲ, ਦਮਾਸਾ ਪਾਇਆ ਹੋਇਆ ਹੈ। ਫੇਫੜਿਆਂ ਵਾਸਤੇ ਦਾਲਚੀਨੀ, ਇਲਾਇਚੀ ਸਭ ਇਹਦੇ 'ਚ ਹੈ। ਡਾਈਜੈਸ਼ਨ ਵਾਸਤੇ ਤ੍ਰਿਫਲਾ, ਆਂਵਲਾ, ਹਰੜ, ਭੇੜਾ ਇਹਦੇ 'ਚ ਹੈ। ਚਾਲੀ ਤੋਂ ਵੱਧ ਉਹ ਪਾਵਰਫੁਲ ਜੜੀ ਬੂਟੀਆਂ ਹੈਗੀਆਂ ਜਿਹੜੀ ਪੂਰੇ ਸਰੀਰ ਨੂੰ ਠੀਕ ਕਰਦੀਆਂ, ਹਾਰਟ ਨੂੰ ਪ੍ਰੋਟੈਕਟ ਕਰਦੀਆਂ, ਗੋਡੇ ਮੋਢੇ ਦੇ ਈਵਨ ਦਰਦ ਨੂੰ ਵੀ ਕਰਦੀਆਂ।
ਕਿਆ ਬਾਤ ਹੈ।
ਪਰ ਮੇਨ ਸਾਡਾ ਸਰਦੀਆਂ 'ਚ ਜਿਹੜਾ ਟਾਰਗੇਟ ਹੁੰਦਾ ਹੈ, ਉਹ ਟਾਰਗੇਟ ਹੁੰਦਾ ਹੈ ਹਾਰਟ ਦੀ ਪ੍ਰੋਬਲਮ ਨਾ ਆਵੇ।
ਹੂੰ।
ਉਹਦੇ ਕਰਕੇ ਅਸੀਂ ਇਹਦੇ 'ਚ ਜਿਹੜੀ ਹਾਰਟ ਵਾਲੀ ਜੜੀ ਬੂਟੀਆਂ ਉਹ ਜ਼ਿਆਦਾ ਪਾਈਆਂ ਹੋਈਆਂ, ਪਰ ਹੋਰ ਜੜੀ ਬੂਟੀਆਂ ਵੀ ਪਾਈਆਂ ਤਾਂ ਕਿ ਪੂਰੇ ਸਰੀਰ ਨੂੰ ਕੰਮ ਕਰੇ।
ਠੀਕ ਹੈ।
ਇਹਨੂੰ ਚਾਹ ਦੀ ਤਰ੍ਹਾਂ ਬਣਾ ਕੇ ਲੈ ਲਓ, ਬਸ ਦੁੱਧ ਹੀ ਨਹੀਂ ਪਾਣਾ ਇਹਦੇ 'ਚ, ਉਬਾਲੋ ਤੇ ਲੈ ਲਓ।
ਠੀਕ ਹੈ।
ਕਿਆ ਬਾਤ ਹੈ, ਤੁਹਾਡਾ ਸਰੀਰ ਐਂ ਖੜਾ ਹੋਏਗਾ। ਤੁਸੀਂ ਗੰਦ ਮੰਦ ਇਧਰੋਂ ਖਾ ਰਹੇ ਹੋ, ਇਧਰੋਂ ਇਹਨੂੰ ਪੀ ਰਹੇ ਹੋ, ਸਾਰਾ ਵੇਸਟ ਚੁੱਕ ਕੇ, ਜ਼ਹਿਰ ਚੁੱਕ ਕੇ ਸਰੀਰ ਤੋਂ ਬਾਹਰ। ਕਿ ਆਪਣੀ ਹੈਲਥ ਵਾਸਤੇ ਇੱਕ ਚਾਹ ਨੂੰ ਛੱਡ ਕੇ ਇੱਕ ਇਹ ਡਰਿੰਕ ਰੋਜ਼ ਲੈਣਾ ਸ਼ੁਰੂ ਕਰ ਦਿਓ।
ਗਰਮੀਆਂ ਸਰਦੀਆਂ।
ਗਰਮੀਆਂ ਸਰਦੀਆਂ 'ਚ।
ਠੀਕ ਹੈ।
ਗਰਮੀਆਂ 'ਚ ਅਸੀਂ ਫਾਰਮੂਲਾ ਬਦਲ ਦਿੰਨੇ ਆ, ਉਹ ਚੀਜ਼ਾਂ ਪਾ ਲੈਂਦੇ ਆ ਜਿਹੜੀ ਗਰਮੀ ਦੀ ਵੀ ਜਿਹੜੀ ਬਿਮਾਰੀਆਂ ਆਉਂਦੀਆਂ ਉਹਨਾਂ ਤੇ ਕੰਮ ਕਰੇ।
ਠੀਕ ਹੈ। ਠੀਕ ਹੈ।
ਸਰਦੀ 'ਚ ਫਾਰਮੂਲਾ ਬਦਲ ਲੈਂਦੇ ਆ, ਜਿਹੜਾ ਸਰਦੀ 'ਚ ਪ੍ਰੋਬਲਮ ਆਉਂਦੀ ਹੈ, ਗੋਡੇ ਮੋਢੇ ਦੀ ਦਰਦ ਆਉਂਦੀ ਹੈ, ਹਾਰਟ ਅਟੈਕ ਵੱਧ ਜਾਂਦਾ ਹੈ, ਕੋਲੇਸਟ੍ਰੋਲ ਵੱਧ ਜਾਂਦਾ ਹੈ।
ਹੂੰ ਹੂੰ
ਸ਼ੂਗਰ ਦੇ ਮਰੀਜ਼ ਦੇਖੋ, ਗਰਮੀ 'ਚ ਪਤਾ ਲੱਗ, ਸਰਦੀ 'ਚ ਪਤਾ ਲੱਗਦਾ ਵੀ ਸ਼ੂਗਰ ਹੋ ਗਈ, ਬੋਡੀ ਜ਼ਿਆਦਾ ਸ਼ੂਗਰ ਰਿਲੀਜ਼ ਕਰਦੀ ਹੈ ਨਾ।
ਹੂੰ
ਮੈਕਸਿਮਮ ਕੇਸ ਸਰਦੀ 'ਚ ਪਤਾ ਲੱਗ ਗਿਆ। ਜਿਨ੍ਹਾਂ ਨੂੰ ਸ਼ੂਗਰ ਹੈ ਉਹ ਆਪਣੇ ਆਪ ਨੂੰ ਪੁੱਛਣ, ਉਹਨਾਂ ਨੂੰ ਪਹਿਲੀ ਵਾਰੀ ਸ਼ੂਗਰ ਕਦੋਂ ਡਿਟੈਕਟ ਹੋਈ ਸੀ, ਕਦੋਂ ਪਤਾ ਲੱਗਿਆ ਸੀ ਸ਼ੂਗਰ ਹੈ? ਸਰਦੀ 'ਚ।
ਅੱਛਾ ਜੀ।
ਸੱਤਰ ਪਰਸੈਂਟ ਤੋਂ ਉੱਤੇ ਕੇਸ ਹੈ ਜੀ ਜਿਨ੍ਹਾਂ ਨੂੰ ਸਰਦੀਆਂ 'ਚ ਪਤਾ ਲੱਗਦਾ ਸਾਨੂੰ ਸ਼ੂਗਰ ਹੋ ਗਈ। ਕੁਝ ਚੀਜ਼ਾਂ ਤੇ ਲੋਕਾਂ ਨੂੰ ਪਤਾ ਹੀ ਨਹੀਂ ਹੈ, ਬਸ ਖਾਈ ਜਾਂਦੇ। ਮੈਂ ਤੇ ਇੱਕ ਹੀ ਗੱਲ ਕਹਿਣਾ, ਕਾੜਾ ਉਬਾਲੋ, ਚਾਹ ਦੀ ਤਰ੍ਹਾਂ ਸਵੇਰੇ ਇੱਕ ਵਾਰੀ ਪੀ ਲਓ, ਬੱਲੇ ਬੱਲੇ।
ਠੀਕ ਹੈ।
ਤੁਸੀਂ ਕਹਿੰਦੇ ਹੋ ਮੌਤ ਹੋ ਗਈ, ਇੱਕ ਸੌ ਵੀਹ ਸਾਲ ਉਮਰ ਹੈ ਆਦਮੀ ਦੀ, ਇੱਕ ਸੌ ਵੀਹ ਸਾਲ ਜੀਏਗਾ ਬੰਦਾ, ਪਰ ਕਾੜਾ ਰੋਜ਼ ਪੀਣਾ ਤੁਸੀਂ।
ਕਿਆ ਬਾਤ।
ਦੇਖੋ, ਅਸੀਂ ਤਾਂ ਕਹਿੰਦੇ ਆ ਵੀ ਮਿੱਟੀ ਦੇ ਬਰਤਨ ਵਿੱਚ ਭਿਗੋ ਇਹਨੂੰ, ਕਰਨਾ ਕੁਛ ਨਹੀਂ, ਬਿਲਕੁਲ ਸੌਖਾ ਕੰਮ ਹੈ ਇਹਦਾ।
ਠੀਕ ਹੈ ਜੀ ਜੀ ਜੀ।
ਇਹ ਦੇਖੋ, ਇਹਦਾ ਕੁਛ ਨਹੀਂ ਕਰਨਾ ਆਪਾਂ, ਆਪਾਂ ਇੱਕ ਚਮਚ ਇਹ ਕਾੜਾ ਲੈਣਾ ਹੈ।
ਇੱਕ ਚਮਚ ਲੈ ਲਿਆ, ਠੀਕ ਹੈ ਜੀ।
ਹਾਂ, ਇਹ ਕਾੜਾ, ਇਹ ਇੱਕ ਚਮਚ ਲਗਭਗ ਵੀਹ ਰੁਪਏ ਦੀ ਪੈਂਦੀ ਹੈ।
ਠੀਕ ਹੈ।
ਇਹਨੂੰ ਤੁਸੀਂ ਕਿਸੇ ਵੀ ਬਰਤਨ ਵਿੱਚ ਪਾ ਲਓ। ਮੈਂ ਤਾਂ ਚਲੋ ਸਾਡੇ ਕੋਲ ਮਿੱਟੀ ਦਾ ਹੁੰਦਾ, ਅਸੀਂ ਮਿੱਟੀ ਦਾ ਲੈ ਲਿਆ।
ਠੀਕ
ਮਿੱਟੀ ਦਾ ਤਾਂ ਬਹੁਤ ਵਧੀਆ ਗੱਲ ਹੈ। ਮਿੱਟੀ ਦੀ ਇੱਕ ਆਪਣੀ ਉਹ ਹੈਗੀ, ਸਵੇਰੇ ਉੱਠ ਕੇ ਜ਼ਮੀਨ ਦੇ ਉੱਤੇ ਨੰਗੇ ਪੈਰ ਪੈਰ ਵੀ ਰੱਖ ਲਓ, ਜਿਹੜਾ ਧਰਤੀ ਦੇ ਨਾਲ ਤੁਹਾਡਾ ਟੱਚ ਹੈ ਉਹ ਵੀ ਬਿਮਾਰੀਆਂ ਨੂੰ ਦੂਰ ਕਰਦਾ।
ਜੀ।
ਜਦੋਂ ਤੁਸੀਂ ਪਾਣੀ, ਜੜੀ ਬੂਟੀਆਂ ਮਿੱਟੀ 'ਚ ਭਿਗੋ ਕੇ ਰੱਖ ਦੋਗੇ, ਗੁਣ ਵੱਧ ਜਾਣਗੇ, ਸੌ ਗੁਣਾ ਤੋਂ ਜ਼ਿਆਦਾ ਗੁਣ ਵੱਧ ਜਾਣਗੇ ਮਿੱਟੀ ਦੇ ਬਰਤਨ ਵਿੱਚ। ਇੱਕ ਚਮਚ ਆਪਾਂ ਇਹ ਪਾ ਲਿਆ, ਇਹਦੇ 'ਚ ਪਾਣੀ ਪਾ ਲਿਆ, ਇਹਦਾ ਨਾਪ ਹੈਗਾ ਇੱਕ ਗਲਾਸ ਦਾ ਹੈ।
ਠੀਕ ਹੈ ਜੀ।
ਦੇਖੋ, ਇਹ ਇਹ ਇਹਦੇ 'ਚ ਪਾ ਲਿਆ, ਠੀਕ, ਇੱਕ ਗਲਾਸ ਮੈਂ ਇਹਨੂੰ ਪਾਤਾ, ਮੈਂ ਹੋਰ ਪਾ ਲੈਣਾ ਥੋੜਾ ਜਿਹਾ।
ਕਿਆ ਬਾਤ ਹੈ। ਠੀਕ ਹੈ
ਇਹ ਦੇਖੋ, ਇਹ ਲਗਭਗ ਇਹ ਦੇਖੋ ਭਰ ਗਿਆ ਨਾ, ਇਹ ਨਾਪ ਹੈ ਪੂਰਾ ਇੱਕ ਗਲਾਸ ਦਾ, ਠੀਕ।
ਜੀ ਜੀ। ਠੀਕ ਹੈ ਜੀ।
ਇਹਨੂੰ ਪਾ ਕੇ ਇਹਨੂੰ ਸਾਰੀ ਰਾਤ ਭਿਗੋ ਕੇ ਰੱਖਤਾ ਐਵੇਂ।
ਠੀਕ ਹੈ।
ਇਹ ਮੰਨ ਲਓ ਹੁਣ ਰਾਤ ਨੂੰ ਪਿਆ, ਸਵੇਰੇ ਇਹਨੂੰ ਬਰਤਨ ਵਿੱਚ ਕੱਢ ਲਓ, ਇਹ ਨਿਕਲ ਗਿਆ।
ਠੀਕ ਹੈ।
ਇਹ ਸਾਰੀ ਰਾਤ ਭਿਗੋ ਕੇ ਰੱਖਣਾ।
ਠੀਕ ਹੈ।
ਦੁਬਾਰਾ ਦੱਸ ਦਿੰਨਾ ਮੈਂ,
ਠੀਕ ਹੈ।
ਇੱਕ ਗਲਾਸ ਪਾਣੀ ਲੈਣਾ ਹੈ ਤੁਸੀਂ, ਇੱਕ ਕਾੜਾ ਲੈਣਾ ਜਿਹੜਾ ਹਾਰਟ ਨੂੰ ਪ੍ਰੋਟੈਕਟ ਕਰਨ ਵਾਲਾ ਕਾੜਾ ਹੈ, ਪੂਰੀ ਬੋਡੀ ਨੂੰ ਡੀਟੌਕਸੀਫਾਈ ਕਰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਰਟ ਦੀ ਜੜੀ ਬੂਟੀਆਂ ਅਸੀਂ ਸੱਤਰ ਪੈਸੇ ਪਾਈਆਂ, ਤੀਹ ਪੈਸੇ ਹੋਰ ਜੜੀ ਬੂਟੀਆਂ ਵੀ ਪਾਈਆਂ। ਦੇਖੋ, ਇਹਦਾ ਵੀ ਐਵੇਂ ਹੀ ਕਰਨਾ ਹੈ। ਦੇਖੋ, ਇੱਕ ਚਮਚ ਲੀਵਰ ਵਾਲੇ ਨੂੰ ਇਹਦੇ ਸਟ੍ਰੈਸ ਤੇ ਲੀਵਰ ਦੀ ਦਵਾਈਆਂ ਪਾਈਆਂ, ਇਹ ਵੀ ਵੀਹ ਰੁਪਏ 'ਚ ਹੀ ਬਣਾਇਆ।
ਠੀਕ ਹੈ। ਕਿਆ ਬਾਤ।
ਇੱਕ ਵਾਰੀ ਪੀਓ ਦਿਨ 'ਚ। ਇਹ ਇਹਦੇ ਜੜੀ ਬੂਟੀਆਂ ਪਾ ਲਈਆਂ, ਇੱਕ ਗਲਾਸ ਪਾਣੀ ਦਾ ਨਾਪ ਹੈ ਇਹਦਾ, ਇਹ ਇਹ ਇੱਕ ਗਲਾਸ ਪਾਣੀ ਪਾ ਲਿਆ, ਕਿਸੇ ਵੀ ਬਰਤਨ ਵਿੱਚ ਕਰ ਸਕਦੇ ਹੋ।
ਠੀਕ ਹੈ। ਠੀਕ ਹੈ।
ਇਹ ਦੇਖੋ, ਇਹ ਪਾਣੀ ਪਾ ਲਿਆ, ਠੀਕ, ਭਰ ਗਿਆ, ਠੀਕ।
ਠੀਕ ਹੈ ਜੀ।
ਹੁਣ ਇਹਨੂੰ ਸਾਰੀ ਰਾਤ ਭਿਗੋ ਕੇ ਰੱਖਣਾ। ਇਹਦੇ ਚ ਮਰਜ਼ੀ ਪਾ ਲਓ, ਬਸ ਐਲੂਮੀਨੀਅਮ ਦੇ ਬਰਤਨ ਵਿੱਚ ਨਹੀਂ ਪਾਣਾ, ਤਾਂਬੇ ਦੇ ਬਰਤਨ ਵਿੱਚ ਨਹੀਂ ਪਾਣਾ।
ਠੀਕ ਠੀਕ ਹੈ।
ਇਹ ਸਾਰੀ ਰਾਤ ਭਿਗੋ ਕੇ ਰੱਖ ਲਿਆ, ਸਵੇਰੇ ਇਹਨੂੰ ਕਿਸੇ ਬਰਤਨ ਵਿੱਚ ਪਾ ਲਓ, ਲੋਹੇ ਦੇ ਬਰਤਨ ਵਿੱਚ ਪਾ ਲਓ ਇਹਨੂੰ। ਫਿਰ ਜਦੋਂ ਇਹ ਇੱਕ ਕੱਪ ਰਹਿ ਜੇ, ਇੱਕ ਕੱਪ ਦਾ ਮਤਲਬ ਹੈ ਮੇਰਾ ਇੰਨਾ ਕੁ ਰਹਿ ਜੇ ਅੱਧਾ, ਇਹ ਜਦੋਂ ਤੁਹਾਡਾ ਇੰਨਾ ਰਹਿ ਜੇ, ਇਹ ਲਓ, ਇਹ ਵੀ ਦੱਸ ਦਿੰਨੇ ਆ,
ਠੀਕ ਹੈ, ਮਤਲਬ ਅੱਧਾ ਗਲਾਸ ਰਹਿ ਜੇ।
ਇੰਨਾ ਕਰਿਆ ਜੀ, ਇਸ ਤੋਂ ਹੀ ਘੱਟ ਕਰ ਲਓ, ਇੱਕ ਕੱਪ ਰਹਿ ਜੇ ਬਸ, ਇੰਨਾ ਕਰਿਆ ਜੇ।
ਠੀਕ ਹੈ ਜੀ।
ਇੰਨਾ ਉਡਾ ਦੇਣਾ ਉਬਾਲ ਉਬਾਲ ਕੇ, ਉਬਾਲਾ ਮਰਾਈ ਜਾਓ, ਉੱਡੀ ਜਾਊਗਾ, ਉਬਾਲਾ ਮਰਾਈ ਜਾਊ, ਉੱਡੀ ਜਾਊ।
ਠੀਕ ਹੈ।
ਜਦੋਂ ਇੰਨਾ ਉੱਡ ਜੇ, ਇੰਨਾ ਕਰਿਆ ਜੇ ਹੈ ਤੁਸੀਂ ਇਹਨੂੰ, ਆਪਾਂ ਇਹਨੂੰ ਛਾਨ ਵੀ ਲੈਂਦੇ ਆ। ਲਓ, ਇਹ ਬਸ ਇੰਨਾ ਰਹਿ ਜੇ ਜਦੋਂ ਅੰਦਾਜ਼ਾ।
ਠੀਕ ਹੈ, ਇਹ ਛਾਣ ਲੈਣਾ, ਪੁੰਨੀ ਲਾ ਦੇਣੀ।
ਇਹ ਛਾਨ ਲੈਣਾ, ਪੁੰਨੀ ਲਾ ਦੇਣੀ ਇਹਨੂੰ ਚੰਗੀ ਤਰ੍ਹਾਂ, ਇਹਨੂੰ ਪੀ ਲਓ।
ਠੀਕ ਹੈ। ਠੀਕ ਹੈ।
ਵੀਹ ਰੁਪਏ ਦੇ ਖਰਚੇ 'ਚ ਤੁਹਾਨੂੰ ਛੱਲਾ ਨਹੀਂ ਪੈਣਾ, ਤੁਹਾਨੂੰ ਲੀਵਰ ਦੀ ਪ੍ਰੋਬਲਮ ਨਹੀਂ ਹੋਣੀ, ਤੁਹਾਨੂੰ ਕੋਲੇਸਟ੍ਰੋਲ ਨਹੀਂ ਵਧੂਗਾ। ਹੋਰ ਕੀ ਭਾਲਦੇ ਹੋ? ਮਹੀਨੇ ਦਾ ਇਕੱਲਾ ਛੇ ਸੌ ਰੁਪਏ ਦਾ, ਹੋਰ ਕੁਝ ਨਹੀਂ। ਇਹ ਸਪੈਸ਼ਲ ਇੰਨੇ ਲੱਖੋਂ ਮਰੀਜ਼ ਦੇਖ ਲਏ ਮੈਂ, ਕਹਿੰਦੇ ਡਾਕਟਰ ਸਾਹਿਬ, ਹਰ ਮਰੀਜ਼ ਸਾਡੇ ਕੋਲ ਜਿਹੜਾ ਆਉਂਦਾ ਹੈ ਨਾ, ਉਹ ਲੈ ਕੇ ਜਾਂਦਾ ਹੈ। ਕਹਿੰਦਾ ਡਾਕਟਰ ਸਾਹਿਬ, ਉਹ ਤੁਹਾਡੀ ਕਾਰਡੀਅਕ ਚਾਹ ਦੇ ਦਿਓ ਸਾਨੂੰ, ਅਸੀਂ ਤੇ ਫੇਮਸ ਕੀਤੀ ਹੋਈ ਹੈ ਵੀ ਤੁਹਾਡੀ ਕਾਰਡੀਅਕ ਚਾਹ ਦੇ ਦਿਓ, ਸਰਦੀਆਂ ਆ ਗਈਆਂ।
ਜੀ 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 ਜੀ।
ਉਹ ਤੇ ਅੱਛਾ ਖਰਚਾ ਕੁਛ ਨਹੀਂ, ਜਿੰਨਾ ਤੁਹਾਡਾ ਚਾਹ ਦਾ ਖਰਚਾ ਹੈ ਉਨਾ ਖਰਚਾ। ਤੁਸੀਂ ਮਹੀਨਾ ਵਰਤੋਂ ਕਰੋਗੇ ਨਾ, ਬੱਲੇ ਬੱਲੇ ਹੋ ਜਾਣੀ ਹੈ।
ਹੂੰ।
ਤੁਹਾਡੇ ਬੀਪੀ, ਸ਼ੂਗਰ, ਕੋਲੇਸਟ੍ਰੋਲ ਉਹਨਾਂ ਦੇ ਲੈਵਲ ਵੀ ਘਟਣਗੇ। ਦਵਾਈ ਨਹੀਂ ਬੰਦ ਕਰਨੀ ਤੁਸੀਂ।
ਠੀਕ ਹੈ।
ਜਦੋਂ ਤੁਸੀਂ ਇਹ ਲੈਣਾ ਸ਼ੁਰੂ ਕਰ ਦੋਗੇ, ਤੁਹਾਨੂੰ ਬੋਡੀ 'ਚ ਤੰਦਰੁਸਤੀ ਦਿਖੇਗੀ, ਫੁਰਤੀ ਦਿਖੇਗੀ, ਐਨਰਜੀ ਦਿਖੇਗੀ, ਹਰ ਕੰਮ ਕਰਨ ਦੀ ਹਿੰਮਤ ਆਏਗੀ।
ਹੂੰ ਹੂੰ
ਹਾਰਟ ਤੁਹਾਡਾ ਐ ਲੱਗੇਗਾ ਜਿਵੇਂ ਨਵਾਂ ਦਿਲ ਹੋ ਗਿਆ, ਟਕ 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 ਟਕ। ਕੀ ਬਾਤ ਹੈ, ਬਹੁਤ ਬੰਬ ਚੀਜ਼। ਕੁਝ ਲੋਕੀ ਆ ਜਿਹੜੇ ਪਿਸ਼ਾਬ ਕਰਦੇ ਆ, ਉਹਨਾਂ ਦੇ ਝੱਗ ਬਣਦੀ ਹੈ, ਉਹ ਕਹਿੰਦੇ ਆ ਸਪੈਸ਼ਲੀ ਜੀ ਸਾਡੇ ਝੱਗ ਬਣਦੀ ਹੈ। ਦੂਜੀ ਗੱਲ, ਅਗਰ ਪਿਸ਼ਾਬ ਦੇ ਉੱਤੇ ਕੀੜੀਆਂ ਆ ਰਹੀਆਂ, ਨਾਲ ਹੀ ਟੈਸਟ ਕਰਾਓ, ਸ਼ੂਗਰ ਤੇ ਨਹੀਂ ਹੈ। ਜੇ ਪਿਸ਼ਾਬ ਵਿੱਚੋਂ ਸਮੈਲ ਆਣੀ ਸ਼ੁਰੂ ਹੋ ਜੇ, ਤੁਸੀਂ ਪਿਸ਼ਾਬ ਕਰਕੇ ਆਏ, ਥੋੜੀ ਦੇਰ ਬਾਅਦ ਕੋਈ ਪਿਸ਼ਾਬ ਕਰਨ ਜਾਏ ਤੇ ਉਹ ਕਹੇ ਜੀ ਯਾਰ ਬਾਥਰੂਮ ਵਿੱਚ ਬਹੁਤ ਸਮੈਲ ਹੈ, ਤਾਂ ਪ੍ਰੋਬਲਮ ਹੋ ਸਕਦੀ ਹੈ।
ਹੂੰ ਉਹ ਕਹੇ ਬੜਾ ਸਮੈਲ ਹੈ।
ਇਹ ਸਾਰੇ ਸਿੰਪਟਮ ਹੈਗੇ, ਤੁਹਾਨੂੰ ਕਿਡਨੀ ਦੀ ਪ੍ਰੋਬਲਮ ਹੋ ਸਕਦੀ ਹੈ।
ਓਕੇ।
ਕੱਲਾ ਗੈਸ ਅਫਾਰਾ ਅਗਰ ਤੁਹਾਨੂੰ ਬਣ ਰਿਹਾ, ਤੁਹਾਨੂੰ ਜਿਵੇਂ ਗੈਸ ਅਫਾਰਾ ਬਣਿਆ, ਇਹ ਤੇ ਉਹ ਸਿਸਟਮ ਹੈ ਕਿ ਤੁਹਾਡੀ ਅੱਗ ਖਰਾਬ ਹੋ ਗਈ ਹੈ। ਗੈਸ ਅਫਾਰਾ ਬਣੇਗਾ, ਖਾਣਾ ਪਚੇਗਾ ਨਹੀਂ, ਖਾਣਾ ਉੱਥੇ ਸੜੇਗਾ।
ਹੂੰ ਹੂੰ
ਜਿਵੇਂ ਹੀ ਉਹ ਸੜੇਗਾ, ਉਹ ਗੈਸ ਦਿਮਾਗ ਨੂੰ ਚੜੇਗੀ, ਮਾਈਗ੍ਰੇਨ ਵਾਲੇ ਪਾਸੇ ਬਿਮਾਰੀਆਂ ਹੋ ਗਈਆਂ। ਉਹ ਗੈਸ ਹਾਰਟ ਵਾਲੇ ਪਾਸੇ ਜਾਏਗੀ, ਹਾਰਟ ਦੀ ਪ੍ਰੋਬਲਮ ਕਰੇਗੀ। ਉਹ ਜਿਹੜਾ ਆਮ ਹੈ, ਜਿਹੜਾ ਖਾਣਾ ਨਹੀਂ ਪਚਿਆ, ਉਹ ਗੋਡਿਆਂ 'ਚ ਜਾਏਗਾ, ਆਮ ਵਾਤ ਕਰੇਗਾ, ਜਿਹਨੂੰ ਰੂਮੇਟੋਇਡ ਆਰਥਰਾਈਟਿਸ ਕਹਿੰਦੇ ਆ। ਉਹ ਖਾਣਾ ਨਹੀਂ ਪਚੇਗਾ, ਕੋਲੇਸਟ੍ਰੋਲ ਨਹੀਂ ਬਣੇਗਾ, ਆਸਟੀਓ ਆਰਥਰਾਈਟਿਸ ਹੋ ਜਾਏਗੀ, ਜੋੜ ਕੱਚੇ ਹੋਣੇ ਸ਼ੁਰੂ ਹੋ ਜਾਣਗੇ। ਹਰ ਬੰਦਾ ਹੁਣ ਗੋਡੇ ਬਦਲਵਾ ਰਿਹਾ। ਕਿਉਂ ਬਦਲਵਾ ਰਿਹਾ? ਜੋੜਾਂ ਦੀ ਪ੍ਰੋਬਲਮ ਤਾਂ ਆਈ ਹੈ ਕਿਉਂਕਿ ਐਸਿਡਿਟੀ ਰਹਿੰਦੀ ਸੀ। ਐਸਿਡਿਟੀ ਰਹੇਗੀ, ਕਬਜ਼ ਰਹਿਣ ਲੱਗ ਜਾਏਗੀ, ਕਬਜ਼ ਰਹੇਗੀ, ਜ਼ੋਰ ਲਾ ਕੇ ਲੈਟਰਿਨ ਕਰੇਗਾ, ਬਵਾਸੀਰ ਹੋ ਜਾਏਗੀ।
ਹੂੰ
ਬਵਾਸੀਰ ਨੂੰ ਠੀਕ ਨਾ ਕਰੋ, ਫਿਸਚੂਲਾ ਬਣ ਜਾਏਗਾ ਅੰਦਰ, ਜਿਹਨੂੰ ਭਗੰਦਰ ਕਹਿੰਦੇ ਆ। ਉਹਨੂੰ ਨਾ ਠੀਕ ਕਰੋ, ਲਗਾਤਾਰ ਕਬਜ਼ ਰਹੀ ਜਾਵੇ ਜਾਂ ਦਸਤ ਰਹੀ ਜਾਣ, ਆਈਬੀਐਸ ਦੀ ਪ੍ਰੋਬਲਮ ਹੋ ਜਾਏਗੀ, ਇਰੀਟੇਬਲ ਬਾਉਲ ਸਿੰਡਰੋਮ ਕਹਿੰਦੇ ਆ। ਠੀਕ ਨਾ ਕਰੋ, ਕਰੋਨਸ ਡਿਜ਼ੀਜ਼ ਹੋ ਜਾਏਗੀ। ਠੀਕ ਨਾ ਕਰੋ ਚੀਜ਼ਾਂ ਨੂੰ, ਕੈਂਸਰ ਹੋ ਜਾਏਗਾ, ਜਿਹੜਾ ਨਾਮ ਮੈਂ ਨਹੀਂ ਲੈਣਾ ਚਾਹੁੰਦਾ ਸੀ। ਲੈਟਰਿੰਗ ਵਾਲੀ ਜਗ੍ਹਾ ਦਾ ਕੈਂਸਰ ਹੋ ਜਾਏਗਾ, ਵੱਡੀ ਆਂਤ ਦਾ।
ਓਹੋ, ਮਤਲਬ ਗੈਸ ਤੋਂ ਮਤਲਬ ਗੈਸ ਤੋਂ ਸ਼ੁਰੂ।
ਗੈਸ ਤੋਂ ਸ਼ੁਰੂ ਹੁੰਦਾ ਹੈ ਤੇ ਐਂਡ ਤੱਕ ਜਾਂਦਾ ਹੈ। ਉਹਦੇ ਵਾਸਤੇ ਵੀ ਅਸੀਂ ਜਿਹੜਾ ਫਾਰਮੂਲਾ ਕੱਢਿਆ, ਉਹ ਵੀ ਵੀਹ ਰੁਪਏ ਚ ਹੀ ਕੱਢਿਆ।
ਕਿਆ ਬਾਤ।
ਉਹ ਵੀ ਉਬਾਲ ਕੇ ਪੀ ਲਓ ਵੀਹ ਰੁਪਏ ਚ। ਹਾਰਟ ਦਾ ਫਾਰਮੂਲਾ ਕੱਢਿਆ ਵੀਹ ਰੁਪਏ ਰੋਜ਼ ਵਿੱਚ, ਲੀਵਰ ਦਾ ਫਾਰਮੂਲਾ ਕੱਢਿਆ ਵੀਹ ਰੁਪਏ ਰੋਜ਼। ਸਾਡਾ ਮੁੱਦਾ ਇੱਕ ਹੀ ਹੈ, ਚਾਹ ਛੱਡ ਕੇ ਕਾੜਾ ਪੀਣ ਲੱਗ ਜਾਓ, ਸਰੀਰ ਬੱਲੇ ਬੱਲੇ ਕਰੇਗਾ ਜੀ ਤੁਹਾਡਾ।
ਕਾੜਾ ਪੀਣ ਲੱਗ ਗਿਆ।
ਦੇਖੋ, ਸਿੰਪਲ ਰਸਤਾ ਹੈ, ਥੱਲੇ ਫੋਨ ਨੰਬਰ ਚੱਲ ਰਿਹਾ ਮੇਰਾ, ਫੋਨ ਕਰੋ, ਅਪਾਇੰਟਮੈਂਟ ਲਓ, ਮੈਨੂੰ ਮਿਲਣਾ ਜੋ ਮੈਂ ਆਪ ਮਿਲਣਾ।
ਠੀਕ ਹੈ। ਠੀਕ ਹੈ।
ਮੇਰਾ ਕੋਈ ਜੂਨੀਅਰ ਡਾਕਟਰ ਨਹੀਂ ਮਿਲਦਾ।
ਠੀਕ ਹੈ।
ਜਦੋਂ ਬੰਦਾ ਮੈਨੂੰ ਸੁਣਦਾ ਹੈ, ਮੇਰੀ ਗੱਲ ਸੁਣਦਾ ਹੈ, ਉਹਨੂੰ ਇਹ ਗੱਲ ਲੱਗਦੀ ਹੈ ਵੀ ਡਾਕਟਰ ਨੂੰ ਹੀ ਮਿਲਣਾ ਹੈ, ਉੱਥੇ ਜਾਂਦਾ ਹੈ, ਉੱਥੇ ਜਾ ਕੇ ਕੋਈ ਹੋਰ ਮਿਲ ਜਾਂਦਾ ਹੈ, ਫਿਰ ਉਹਦਾ ਮਨ ਵੈਸੇ ਹੀ ਮਰ ਜਾਂਦਾ।
ਹੂੰ
ਮਰੀਜ਼ ਆ ਰਿਹਾ ਤੁਹਾਨੂੰ ਮਿਲਣ ਵਾਸਤੇ, ਤੁਸੀਂ ਫੋਨ ਕਰੋ, ਤੁਸੀਂ ਮੈਨੂੰ ਹੀ ਮਿਲੋਗੇ, ਹੋਰ ਕਿਸੇ ਨੂੰ ਨਹੀਂ ਮਿਲੋਗੇ।
ਠੀਕ ਹੈ।
ਫੋਨ ਕਰਕੇ ਅਪਾਇੰਟਮੈਂਟ ਲੈ ਕੇ ਆਣਾ, ਬਿਨਾਂ ਅਪਾਇੰਟਮੈਂਟ ਲਿੱਤੇ ਆਓਗੇ ਤੇ ਵੇਟ ਕਰਨੀ ਪਏਗੀ, ਹੋ ਸਕਦਾ ਮੈਂ ਨਾ ਵੀ ਮਿਲਾਂ, ਪਰ ਅਪਾਇੰਟਮੈਂਟ ਕਰਕੇ ਆਓਗੇ ਉਸੇ ਟਾਈਮ ਤੇ ਮੈਂ ਤੁਹਾਨੂੰ ਮਿਲਾਂਗਾ, ਬਿਲਕੁਲ ਸੌਖਾ ਮਿਲਣਾ ਹੈ। ਫੋਨ ਹੁਣੇ ਹੀ ਕਰੋ, ਆਪਣੀ ਅਪਾਇੰਟਮੈਂਟ ਬੁੱਕ ਕਰੋ ਤੇ ਮੈਨੂੰ ਮਿਲਣ ਆਓ। ਜੇ ਦੂਰ ਹੋ, ਫੋਰਨ ਕੰਟਰੀ ਰਹਿੰਦੇ ਹੋ ਜਾਂ ਕੋਈ ਐਸੀ ਜਗ੍ਹਾ ਰਹਿੰਦੇ ਹੋ, ਆਉਣ ਵਿੱਚ ਦਿੱਕਤ ਹੁੰਦੀ ਹੈ, ਗੋਡੇ ਮੋਢੇ ਨਹੀਂ ਚੱਲ ਰਹੇ, ਸਰੀਰ ਵਿੱਚ ਥਕਾਵਟ ਜ਼ਿਆਦਾ ਹੈ, ਬਜ਼ੁਰਗ ਹੈਗੇ ਤੁਹਾਡੇ ਨਾਲ, ਫੋਨ ਤੇ ਮੇਰੇ ਨਾਲ ਗੱਲ ਕਰੋ, ਵੀਡੀਓ ਕਾਲ ਬੁੱਕ ਕਰ ਸਕਦੇ ਹੋ ਮੇਰੇ ਨਾਲ, ਵੀਡੀਓ ਤੇ ਰਾਹੀਂ ਗੱਲ ਕਰ ਸਕਦੇ ਹੋ, ਤੁਹਾਨੂੰ ਇਹ ਪਤਾ ਰਵੇ ਵੀ ਡਾਕਟਰ ਨਾਲ ਹੀ ਗੱਲ ਹੋ ਰਹੀ ਹੈ ਕਿ ਨਹੀਂ ਹੋ ਰਹੀ।
ਹੂੰ ਹੂੰ ਠੀਕ ਹੈ।
ਮੇਰੇ ਨਾਲ ਗੱਲ ਕਰੋ, ਫੋਨ ਤੇ ਗੱਲ ਕਰੋ, ਵੀਡੀਓ ਕਾਲ ਤੇ ਗੱਲ ਕਰੋ ਤੇ ਦਵਾਈ ਆਪਣੇ ਘਰੇ ਮੰਗਾਓ।